ਮੂਸੇ ਵਾਲਾ ਨਹੀਂ ਵੀਰੇ ਮੈਂ ਹੈਗਾ, ਜੇ ਸੁਣਨੇ ਤਾਂ ਗਾ ਦਿੰਨਾ, ਨਹੀਂ ਮੇਰਾ ਭਰਾ ਗੱਡੀਆਂ ਸਟਾਰਟ ਖੜੀਆਂ।
ਸੋਸ਼ਲ ਮੀਡੀਆ ਤੇ mani longia ਦੀ ਵੀਡੀਓ ਵਾਇਰਲ ਹੋ ਰਹੀ ਹੈ, ਜੋ ਇੱਕ ਲਾਈਵ ਸਟੇਜ ਦੀ ਵੀਡੀਓ ਆ, ਜਿਸ ਦੇ ਵਿੱਚ ਸਾਹਮਣੇ ਸਟੇਜ ਦੇ ਥੱਲੇ ਖੜੇ ਲੋਕ mani longia ਨੂੰ ਬੋਲ ਰਹੇ ਨੇ ਕਿ ਤੁਸੀਂ ਸਿੱਧੂ ਮੂਸੇਵਾਲੇ ਦਾ ਗੀਤ ਗਾਓ। ਪਰ ਅੱਗੋਂ ਸਿੱਧੂ ਮੂਸੇਵਾਲੇ ਦਾ ਗੀਤ ਤਾਂ ਕੀ ਗਾਉਣਾ ਸੀ, mani longia ਨੇ ਜਵਾਬ ਦਿੱਤਾ ਕਿ ਤੁਸੀਂ ਉਸ ਸਿੰਗਰ ਨੂੰ ਹੀ ਬੁਲਾਇਆ ਕਰੋ ਜਿਸ ਦਾ ਤੁਸੀਂ Song ਸੁਣਨਾ ਹੋਵੇ। ਮੈਂ ਸਿੱਧੂ ਮੂਸੇਵਾਲਾ ਨਹੀਂ ਬਣ ਸਕਦਾ, ਨਾ ਹੀ ਮੈਨੂੰ ਸਿੱਧੂ ਮੂਸੇਵਾਲੇ ਦੇ ਗੀਤ ਆਉਂਦੇ, ਪਰ ਤੁਸੀਂ ਮੇਰੇ ਗੀਤ ਸੁਣ ਸਕਦੇ ਹੋ। ਜੋ ਮੈਨੂੰ ਆਉਂਦਾ ਮੈਂ ਆਪ ਗਾ ਸਕਦਾ, ਮੈਂ ਆਪਣੇ ਗੀਤ ਗਾ ਸਕਦਾ, ਜਾਂ ਤੁਸੀਂ ਉਸੇ ਸਿੰਗਰ ਨੂੰ ਬੁਲਾਇਆ ਕਰੋ ਜਿਹਦੇ ਤੁਸੀਂ ਗੀਤ ਸੁਣਨੇ ਹੁੰਦੇ ਨੇ। ਬਿਲਕੁਲ ਗੱਲ ਵੀ ਸਹੀ ਆ mani longia ਦੀ। ਸਿੱਧੂ ਮੂਸੇਵਾਲਾ ਸਾਡੇ ਵਿਚਕਾਰ ਨਹੀਂ, ਉਹ ਹਮੇਸ਼ਾ ਸਾਡੇ ਦਿਲਾਂ ਦੇ ਵਿੱਚ ਵਸਿਆ ਰਹੇਗਾ। ਪਰ ਸਾਡੇ ਭਰਾਵਾਂ ਦੀ ਵੀ ਆਦਤ ਆ, ਸਟੇਜ ਦੇ ਥੱਲੇ ਖੜੇ ਲੋਕ ਅਕਸਰ ਸਟੇਜ ਦੇ ਉੱਤੇ ਖੜੇ ਸਿੰਗਰ ਨੂੰ ਬੋਲਦੇ ਨੇ ਕਿ ਸਿੱਧੂ ਮੂਸੇਵਾਲਾ ਦੇ ਗੀਤ ਗਾ। ਚਲੋ ਪਿਆਰ ਆ, ਬਹੁਤ ਵਧੀਆ ਗੱਲ ਆ, ਪਰ ਹਰ ਇੱਕ ਸਿੰਗਰ ਨੂੰ ਸਿੱਧੂ ਮੂਸੇਵਾਲੇ ਦੇ ਗੀਤ ਨਹੀਂ ਆਉਂਦੇ ਤੇ ਹਰ ਇੱਕ ਸਿੰਗਰ ਸਿੱਧੂ ਮੂਸੇਵਾਲੇ ਵਰਗਾ ਨਹੀਂ ਬਣ ਸਕਦਾ। ਇਸ ਲਈ mani longia ਨੇ ਕਿਹਾ ਕਿ ਮੈਂ ਸਿੱਧੂ ਮੂਸੇਵਾਲਾ ਨਹੀਂ ਬਣ ਸਕਦਾ, ਨਾ ਮੈਨੂੰ ਉਸਦੇ ਗੀਤ ਆਉਂਦੇ। ਤੁਸੀਂ ਵੀ ਦੇਖੋ ਇਹ ਵੀਡੀਓ ਤੇ ਥੱਲੇ ਕਮੈਂਟਾਂ 'ਚ ਜ਼ਰੂਰ ਦੱਸਿਓ ਕਿ ਤੁਸੀਂ ਕੀ ਕਹਿਣਾ ਚਾਹੁੰਦੇ ਹੋ mani longia ਬਾਰੇ।
ਮੂਸੇ ਵਾਲਾ ਨਹੀਂ ਵੀਰੇ ਮੈਂ ਹੈਗਾ, ਨਾ ਮੈਨੂੰ ਮੂਸੇ ਵਾਲੇ ਦੇ ਗਾਣੇ ਆਉਂਦੇ ਆ ਮੇਰੇ ਵੀਰ। ਮੇਰੇ ਗਾਣੇ ਮੇਰੇ ਗਾਣੇ ਚੱਲੂਗੇ, ਜੇ ਸੁਣਨੇ ਤਾਂ ਗਾ ਦਿੰਨਾ, ਨਹੀਂ ਮੇਰਾ ਭਰਾ ਗੱਡੀਆਂ ਸਟਾਰਟ ਖੜੀਆਂ। ਇੱਕ ਗੱਲ ਤੁਹਾਡੀ ਬਹੁਤ ਮਾੜੀ ਆ, ਤੁਸੀਂ ਪੜ੍ਹੇ ਲਿਖੇ ਹੋ ਸਾਰੇ, ਜਾਂ ਤਾਂ ਤੁਸੀਂ ਉਹੀ ਬੰਦੇ ਨੂੰ ਬੁਲਾ ਲਿਆ ਕਰੋ ਜਿਹਦੇ ਗਾਣੇ ਤੁਸੀਂ ਕਹਿੰਦੇ ਹੁੰਦੇ ਹੋ, ਜਾਂ ਜਿਹੜਾ ਆਇਆ ਹੁੰਦਾ ਉਹਦੇ ਸੁਣ ਲਿਆ ਕਰੋ।